DS news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਕਾਦੀਆਂ ਸ਼ਹਿਰ ਵਿਖੇ ਗਰਮੀਆਂ ਦੀ ਰੁੱਤ ਵਿੱਚ ਜੋ ਠੰਡੀਆਂ ਮਿੱਠੀਆਂ ਸਰਦਾਈਆਂ ਦੀਆਂ ਥਾਂ ਥਾਂ ਤੇ ਲੱਗੀਆਂ ਦੁਕਾਨਾਂ ਔਰ ਲੋਕਾਂ ਦੀਆਂ ਲੱਗੀਆਂ ਭੀੜਾਂ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੋ ਠੰਡੇ ਮਿੱਠੀਆਂ ਸਰਦਾਈਆਂ ਦੇ ਥਾਂ ਥਾਂ ਤੇ ਦੁਕਾਨਾਂ ਸਜੀਆਂ ਹਨ। ਔਰ ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਪੱਤਰਕਾਰ ਦਵਿੰਦਰ ਸਿੰਘ ਧੰਨਵਾਦ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਆਪਣਾ ਨਾਮ ਦੱਸ ਦਿਓ ਜੀ।
ਨਾਮ ਹਰਪਾਲ ਸਿੰਘ ਹੈ ਜੀ।
ਕਿਹੜਾ ਨਗਰ ਆਪਣਾ?
ਠੀਕਰੀਵਾਲ ਗੁਰਾਇਆ।
ਇਹ ਜਿਹੜਾ ਸ਼ਰਦਾਈ ਦਾ ਪੜਾਅ ਰੱਖਿਆ ਗਿਆ, ਕਿਹੜੀ ਜਗ੍ਹਾ ਵਾ?
ਇਹ ਜੀ ਕਾਦੀਆਂ ਸ਼ਹਿਰ ਦੇ ਵਿੱਚ ਹਰਚੋਵਾਲ ਰੋਡ ਤੇ HDFC bank, ਹਾਂਜੀ।
ਗੈਸ ਏਜੰਸੀ ਲਾਗੇ।
ਖਾਲਸਾ ਸ਼ੱਕਰ ਦੇ ਨਾਲ ਕੁਝ ਗੈਸ ਏਜੰਸੀ ਹੈ ਜੀ। ਹਾਂਜੀ।
ਕਿੰਨੇ ਚਿਰ ਤੋਂ ਪ੍ਰੋਗਰਾਮ ਚੱਲ ਰਿਹਾ ਆਪਣਾ ਇਹ?
ਕਰੀਬ 1.5, 1.75 ਮਹੀਨੇ ਹੋ ਗਏ ਜੀ।
ਕਿੱਦਾਂ ਦਾ ਰਿਜ਼ਲਟ ਮਿਲ ਰਿਹਾ ਹੈ?
ਬਹੁਤ ਵਧੀਆ ਪਿਆਰ ਮਿਲਦਾ ਪਿਆ ਜੀ ਲੋਕਾਂ ਦਾ ਜੀ। ਹਾਂਜੀ।
ਤੇ ਇੱਕ ਦਿਨ 'ਚ ਕਿੰਨੇ ਰਗੜੇ ਤਿਆਰ ਹੋ ਜਾਂਦੇ ਆ?
ਕੋਈ 10 ਤੋਂ 12, 13 ਦੇ ਕਰੀਬ ਲੱਗ ਜਾਂਦੇ ਆ ਜੀ।
ਠੀਕ ਆ ਜੀ।
ਹਾਂਜੀ, ਤੇ ਬਾਕੀ ਛਕੋ ਇੱਥੇ ਆਣ ਕੇ। ਕਈ ਵਾਰ ਕਈਆਂ ਨੂੰ ਇਹ ਪਹਿਲਾਂ ਵੀ ਬੋਲ ਦਿੱਤਾ ਗਿਆ ਕਿ ਕਈ ਵਾਰ ਭੁਲੇਖਾ ਹੁੰਦਾ ਕਿ ਸ਼ਾਇਦ ਨਸ਼ਾ ਪੈਂਦਾ ਇਹਦੇ ਵਿੱਚ, ਕੋਈ ਸੁੱਕਾ ਪੈਂਦਾ, ਭਾਵ ਕਿ ਕੋਈ ਭੰਗ ਪਾਉਂਦਾ। ਇਹਦੇ ਵਿੱਚ ਕੋਈ ਭੰਗ ਦਾ ਸੇਵਨ ਨਹੀਂ ਕੀਤਾ ਜਾਂਦਾ। ਗੁਲਾਬ ਦੀਆਂ ਪੱਤੀਆਂ, ਕਾਲੀ ਮਿਰਚ, ਸੌਂਫ, ਮਗਜ, ਹਰੀ ਇਲਾਚੀ, ਖਸਖਾਸ ਅਤੇ ਗਿਰੀ ਦਾ ਇਹਦੇ ਵਿੱਚ ਪਾਇਆ ਜਾਂਦਾ ਜੀ ਸਭ ਕੁਝ ਜੀ।
ਤੇ ਅੱਜ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ, ਜਿਹੜੇ ਨਸ਼ਿਆਂ ਵੱਲ ਜਾ ਰਹੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਦੇਖੋ ਜੀ, ਇਹੀ ਬਚਾਅ ਵਾ, ਕੋਈ ਚੰਗੀਆਂ ਚੀਜ਼ਾਂ ਵੱਲ ਆਪਾਂ ਆਈਏ ਤੇ ਜਿਹੜੀਆਂ ਪਿਓਰ ਬਣਦੀਆਂ, ਹਾਂਜੀ, ਤਾਂ ਇਹ ਇੱਕ ਸਾਡੇ ਸਾਹਮਣੇ ਬਣਦਾ ਵੀ ਇਹਦੇ ਵਿੱਚ ਕੋਈ ਲੁਕਾ ਨਹੀਂ ਹੈਗਾ। ਤੇ ਇਹੋ ਜਿਹੀਆਂ ਚੀਜ਼ਾਂ ਆਪਾਂ ਪੀ ਕੇ, ਖਾ ਕੇ, ਚਾਹੇ ਖਾਣ ਵਾਲੀਆਂ ਜੇ ਚੰਗੀਆਂ ਚੀਜ਼ਾਂ ਮਿਲਦੀਆਂ ਉਹ ਖਾਧੀਆਂ ਜਾਣ, ਪੀਣ ਵਾਲੀਆਂ ਚੰਗੀਆਂ ਚੀਜ਼ਾਂ ਪੀਤੀਆਂ ਜਾਣ ਤੇ ਨਸ਼ਿਆਂ ਤੋਂ ਛੁਟਕਾਰਾ ਹੋ ਸਕਦਾ ਜੀ।
ਆਪ ਜੀ ਨੇ ਕਿਸੇ ਨੇ ਸੰਪਰਕ ਕਰਨਾ ਹੋਏ ਤੇ ਆਪਣਾ ਨੰਬਰ ਦੱਸ ਦਿਓ।
ਹਾਂਜੀ, 8699317699, ਹਾਂਜੀ।
ਇਹ ਨੰਬਰ ਬੋਲ ਦਿਓ।
ਜੀ, 86 76, ਹਾਂਜੀ, 8699317699 ਜੀ।
ਤੇ ਕਿੰਨੇ ਸਿੰਘ ਤਿਆਰ ਕਰਦੇ ਆਪਣੇ?
ਕਰੀਬ ਤਿੰਨ ਚਾਰ ਜਣੇ ਹੁੰਦੇ ਆ ਜੀ।
ਠੀਕ ਹੈ ਜੀ। ਤੇ ਡੇਲੀ ਵੀ ਆਪਣਾ ਪੜਾਅ ਵਧੀਆ ਚੱਲ ਰਿਹਾ?
ਹਾਂਜੀ, ਬਹੁਤ ਵਧੀਆ, ਕਿਰਪਾ ਜੀ। ਨੰਬਰ ਇੱਕ ਵਾਰੀ ਹੋਰ ਲੈ ਲਿਓ, ਸ਼ਾਇਦ ਗਲਤ ਬੋਲਿਆ ਗਿਆ। ਹਾਂਜੀ, 8699317699, ਹਾਂਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ